ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦਿਖਾਉਂਦੇ ਟਰੈਕਟਰ ਬੁੱਧਵਾਰ ਮੰਡੀ 'ਚ, ਤੇ ਬਾਕੀ ਕਰਾਉਂਦੇ ਆ ਸਿੱਧੂ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਹੋਰ ਠੀਕ ਠਾਕ ਆ?
ਹਾਂਜੀ।
ਹਾਂ।
ਤੇ ਅੱਜ ਦੋ ਟਰੈਕਟਰਾਂ ਦੇ ਬਾਰੇ ਜਾਣਕਾਰੀ ਕੋਈ।
ਇਹ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਏਸ ਤਿੰਨ ਸੌ ਪੰਜਾਹ।
ਠੀਕ।
ਡਬਲ ਕਲੱਚ ਦੇ ਵਿੱਚ ਆ ਗਿਆ।
ਠੀਕ।
ਸਾਰਾ ਹੀ ਟਰੈਕਟਰ ਸੀਲਡ ਪਿਆ, ਕਿਤੇ ਚਾਬੀ ਨਹੀਂ ਲੱਗੀ, ਕਿਤੇ ਟਰੈਕਟਰ ਦੇ ਕਲਮ ਨਹੀਂ ਲੱਗੀ।
ਠੀਕ।
ਉਨੱਤੀ ਸੌ ਘੰਟਾ ਓਰੀਜਨਲ ਟਰੈਕਟਰ ਚੱਲਿਆ ਹੋਇਆਗਾ। ਨਾਲ ਦੇ ਟਾਇਰ ਪਏ ਨੇ ਅੱਸੀ ਤੋਂ ਪਚਾਸੀ ਪੈਸੇ।
ਠੀਕ।
ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਡਬਲ ਕਲੱਚ ਆ ਗਿਆ, ਬਹੁਤ ਨਵਾਂ ਟਰੈਕਟਰ ਆ। ਕਿਤੇ ਵੀ ਟਰੈਕਟਰ ਤੇ ਕਲਮ ਨਹੀਂ ਲੱਗੀ, ਇਹ ਸਾਬਤ ਕਰਦੇ ਆਪਾਂ ਦੇਣਦਾਰ ਹੋਵਾਂ, ਇਕੱਲੇ ਬੈਂਪਰ ਨੂੰ ਛੱਡ ਕੇ।
ਠੀਕ ਹੈ।
ਜਮਾ ਨਵਾਂ ਟਰੈਕਟਰ ਆ, ਵਾਜਬ ਰੇਟ ਆ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਿਆ, ਹਰਿਆਣਾ ਨੰਬਰ ਆ, ਐਨਓਸੀ ਇਹ ਟਰੈਕਟਰ ਦੀ ਮਿਲ ਜੂਗੀ।
ਠੀਕ ਹੈ।
ਹਾਂ, ਅੱਗੇ ਆਪਣੇ ਕੋਲੇ ਪ੍ਰੀਤ ਆ ਗਿਆ।
ਪ੍ਰੀਤ।
ਦੋ ਹਜ਼ਾਰ ਚੌਦਾਂ ਮਾਡਲ, ਇਹ ਵੀ ਟਰੈਕਟਰ ਸਾਰਾ ਜੈਨੂਅਨ ਪਿਆ।
ਠੀਕ ਹੈ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਵਾਹ ਕੇ ਚ ਬੰਦਾ ਚੈੱਕ ਕਰਕੇ ਲਿਜਾ ਸਕਦਾ। ਸੈਂਟਰ ਗੇਅਰ ਦੇ ਵਿੱਚ ਆ ਗਿਆ, ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ। ਟਰੈਕਟਰ ਦੇ ਟਾਇਰ ਪਏ ਨੇ ਅੱਸੀ ਤੋਂ ਪਚਾਸੀ ਪੈਸੇ।
ਠੀਕ ਹੈ।
ਸ- ਮਰਗਿਆੜਾਂ ਦੇ ਵਿੱਚ ਜ਼ਰੂਰ ਕੰਪਾਊਂਡ ਵੱਜੀ ਹੋਈ ਆ, ਬਾਕੀ ਟਰੈਕਟਰ ਦੇ ਕਿਤੇ ਵੀ ਕਲਮ ਨਹੀਂ ਲੱਗੀ। ਸੱਠ ਐਚ ਪੀ ਦਾ ਟਰੈਕਟਰ ਆ ਗਿਆ ਇਹ, ਸੱਠ ਉਣੰਜਾ ਪ੍ਰੀਤ।
ਠੀਕ ਹੈ।
ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ। ਮੌਕੇ ਤੇ ਬਾਈ ਫੁੱਲ ਮਾਣ ਤਾਣ ਕਰ ਦਾਂਗੇ ਜੇ ਕੋਈ ਭਰਾ ਆਉਂਦਾ।
ਠੀਕ ਹੈ। ਤੇ
ਅੱਗੇ ਆ ਗਿਆ ਦੋ ਹਜ਼ਾਰ ਪੰਦਰਾਂ model Holland special edition ਦੇ ਵਿੱਚ, ਨੀਲੇ ਮਰਗਿਆੜਾਂ ਦੇ ਵਿੱਚ।
Holland. ਠੀਕ।
ਸਪੈਸ਼ਲ ਐਡੀਸ਼ਨ ਕਰੀਪਰ ਗੇਅਰ ਦੇ ਵਿੱਚ।
ਠੀਕ।
ਚਾਰ ਹਜ਼ਾਰ ਘੰਟਾ ਇਹ ਵੀ ਟਰੈਕਟਰ ਓਰੀਜਨਲ ਚੱਲਿਆ ਹੋਇਆਗਾ। ਮਗਲੇ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ, ਅਗਲੇ ਟਾਇਰ ਪਏ ਨੇ ਇਹਦੇ ਸੱਠ ਪੈਸੇ ਨਾਲ ਦੇ।
ਠੀਕ ਹੈ।
ਤਿੰਨ ਸਪੀਡ ਦੇ ਵਿੱਚ ਆ ਗਿਆ। ਕਨੋਪੀ ਕਨੂਪੀ ਨਾਲ ਦੀ ਕੰਪਨੀ ਵੱਲੋਂ ਜਿਹੜੀ ਆਉਂਦੀ ਆ, ਉਹ ਟਰੈਕਟਰ ਤੇ ਲੱਗੀ ਹੋਈ ਆ।
ਠੀਕ ਉਹ ਇਹ
ਪੰਜਾਬ ਨੰਬਰ ਆ ਗਿਆ। ਜੇ ਇਹ ਟਰੈਕਟਰ ਤੇ ਕਿਸੇ ਭਰਾ ਨੇ ਲੋਨ ਕਰਾਉਣਾ, ਇਹ ਟਰੈਕਟਰ ਤੇ ਕਰਵਾ ਦਾਂਗੇ। ਪੰਜਾਬ ਨੰਬਰ ਤੇ ਆਪਾਂ ਲੋਨ ਕਰਵਾ ਦਾਂਗੇ ਬਈ, ਹਰਿਆਣੇ ਤੇ ਆਪਾਂ ਬੰਦ ਕਰਤਾ।
ਠੀਕ।
ਠੀਕ ਹੈ। ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ।
ਅੱਗੇ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਉੱਨੀ ਮਾਡਲ ਆ ਗਿਆ ਆਪਣੇ ਕੋਲ।
ਠੀਕ।
ਤਿੰਨ ਸਪੀਡ ਆ ਗਿਆ, ਯੂਜੀ ਗੇਅਰ ਦੇ ਵਿੱਚ ਆ ਗਿਆ, ਫੁੱਲ ਟੌਪ ਮਾਡਲ ਆ ਗਿਆ। ਚਾਰੇ ਟਾਇਰ ਨਵੇਂ ਆ ਟਰੈਕਟਰ ਦੇ। ਲਿਫਟ ਕਪੈਸਿਟੀ ਜੇ ਕਿ ਟਰੈਕਟਰ ਦੇ ਲੱਗਿਆ ਹੋਇਆ ਕੰਪਨੀ ਮੇਡ ਜਿਹੜਾ ਨਾਲ ਆਉਂਦਾਗਾ।
ਠੀਕ।
ਠੀਕ ਹੈ। ਡੈਕ ਡੁੱਕ ਲਈ ਲੱਗਿਆ ਹੋਇਆਗਾ, ਕਨੋਪੀ ਵੀ ਨਾਲ ਦੀ ਬਾਈ ਜਿਹੜੀ ਆਉਂਦੀ ਆ ਏਜੰਸੀ ਵੱਲੋਂ, ਉਹ ਲੱਗੀ ਹੋਈ ਆ।
ਠੀਕ।
ਬਿਲਕੁਲ ਨਵਾਂ ਟਰੈਕਟਰ ਆ, ਘੰਟਾ ਵਾਹ ਕੇ ਬੰਦਾ ਚੈੱਕ ਕਰਕੇ ਲੈ ਜਾ, ਫੁੱਲ ਗਾਰੰਟੀ ਹੋਊਗੀ। ਹਰਿਆਣਾ ਨੰਬਰ ਆ। ਇਹ ਟਰੈਕਟਰ ਤੇ ਆਪਾਂ ਲੋਨ ਕਰਵਾਉਂਦੇ ਨਹੀਂ। ਘੋੜਾ ਬੈਂਪਰ ਲੱਗਿਆ ਹੋਇਆ, ਉੱਨੀ ਮਾਡਲ ਆ, ਛੇ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇੰਨੇ ਇੰਨੇ ਦੇ ਟਰੈਕਟਰ ਵਿਕੀ ਜਾਂਦੇ ਆ, ਆਪਣੀ ਜਾਇਜ਼ ਡਿਮਾਂਡ ਆ। ਇਹ ਜੋ ਵੀ ਫੁੱਲ ਮਾਣ ਤਾਣ ਕਰ ਦਾਂਗੇ ਜਿੰਨਾ ਹੋ ਸਕੇ।
ਠੀਕ।
ਠੀਕ ਹੈ ਨਾ? ਤੇ ਪਿੰਡ ਬਾਈ ਆਪਣਾ ਹੈਗਾ ਸੰਦੋਹਾ, ਤਲਵੰਡੀ ਸਾਬੋ ਤੋਂ ਦਸ ਕਿਲੋਮੀਟਰ ਪੈਂਦਾ, ਮੌੜ ਮੰਡੀ ਤੋਂ ਸੱਤ ਕਿਲੋਮੀਟਰ ਪੈਂਦਾ।
ਠੀਕ।
ਤੇ ਨੰਬਰ ਹੈਗਾ ਬਾਈ ਆਪਣਾ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ। ਕੋਈ ਵੀ ਟਰੈਕਟਰ ਆ, ਹੋਰ ਵੀ ਟਰੈਕਟਰ ਖੜੇ ਆ, ਆ ਜਾਓ, ਵਾਹ ਕੇ ਚੈੱਕ ਕਰਕੇ ਘਰੋਂ ਲਿਜਾ ਸਕਦੇ ਹੋ।
ਠੀਕ, ਧੰਨਵਾਦ।